ਹਾਂਜੀ ਮਾਤਾ ਜੀ, ਅੱਜ ਪੱਟੀ ਦੇ ਵਿੱਚ ਤੁਸੀਂ ਸੰਗਤਾਂ ਨੂੰ ਦਰਸ਼ਨ ਦਿੱਤੇ ਨੇ ਔਰ ਬਾਬਾ ਲਾਲ ਦਿਆਲ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਸਾਰਿਆਂ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਜੈ ਮਾਤਾ ਦੀ। ਔਰ ਇਹ ਜੋ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ ਜਨਮ ਦਿਵਸ ਮਨਾਇਆ ਜਾ ਰਿਹਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਅਤੇ ਅਸੀਂ ਸਭ ਤੋਂ ਵੱਧ ਜਿਹੜੀ ਮੁਬਾਰਕਬਾਦ ਆ, ਉਹ ਮਹੰਤ ਜੱਜ ਭਾਟੀਆ ਜੀ ਨੂੰ ਦਿੰਦੇ ਹਾਂ ਕਿ ਜੋ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਹਰ ਸਾਲ ਆਪਣੇ ਗੁਰੂ ਜੀ ਦਾ ਜਨਮ ਦਿਹਾੜਾ ਮਨਾਉਂਦੇ ਨੇ। ਸਾਨੂੰ ਸਾਰਿਆਂ ਨੂੰ ਹੀ ਇਸ ਤੋਂ ਸੇਧ ਲੈਣੀ ਚਾਹੀਦੀ ਆ ਕਿ ਇਸ ਤਰ੍ਹਾਂ ਹੀ ਅਸੀਂ ਜਿਹੜਾ ਇਹ ਸਨਾਤਨ ਧਰਮ ਆ, ਇਹਦੇ ਵਿੱਚ ਅਸੀਂ ਆਪਣੇ ਗੁਰੂਆਂ ਦੇ ਜਨਮ ਦਿਹਾੜੇ ਜਾਂ ਸਤਸੰਗ, ਪਾਠ, ਪੂਜਾ ਕਰਕੇ ਅਤੇ ਸਨਾਤਨ ਧਰਮ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਪ੍ਰਫੁੱਲਤ ਕਰੀਏ। ਅਤੇ ਸਾਡੇ ਨਾਲ ਹੀ ਮਤਲਬ ਸਭ ਜਿਹੜੇ ਸਾਡੇ ਤੋਂ ਪਹਿਲਾਂ ਵੀ ਕਹਿ ਕੇ ਹਟੇ ਨੇ, ਹਿੰਦੂ ਤਖਤ ਦੇ ਮਹੰਤ ਆਨੰਦ ਗਿਰੀ ਜੀ ਮਹਾਰਾਜ ਵੀ ਮੌਜੂਦ ਨੇ ਇੱਥੇ, ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਸ਼ ਮੌਜੂਦ ਨੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਸੋ ਇਸ ਤਰ੍ਹਾਂ ਜਿਹੜੀ ਸੰਤਾਂ ਦੀ ਸੰਗਤ ਆ, ਬੜੇ ਹੀ ਭਾਗਾਂ ਦੇ ਨਾਲ ਮਿਲਦੀ ਆ ਅਤੇ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਸਤਸੰਗ ਦੇ ਵਿੱਚ ਸੰਤਾਂ ਦੀ ਸੰਗਤ ਕਰਨੀ ਚਾਹੀਦੀ ਆ ਅਤੇ ਜਿੰਨਾ ਵੀ ਹੋ ਸਕੇ ਭਲੇ ਦੇ ਕਾਰਜ ਕਰਨੇ ਚਾਹੀਦੇ ਨੇ। ਜੈ ਮਾਤਾ ਦੀ।